ਸਤਿ ਸ਼੍ਰੀ ਅਕਾਲ ਦੋਸਤੋ, Sam Kanda 1214 ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਮੈਂ ਤੇ ਜਿੰਦਰ ਅਸੀਂ ਆਏ ਹੋਏ ਸੀਗੇ ਜੀ ਸ਼੍ਰੀਨਗਰ। ਗੱਡੀ ਖਾਲੀ ਕਰਕੇ ਲੱਗ ਗਏ ਸੀ ਕਾਨਵਾਈ ਦੇ ਵਿੱਚ ਤੇ ਅਗਲੇ ਦਿਨ ਅਸੀਂ ਚੱਲੇ ਹਾਂ ਜੀ ਬਦਾਮ ਤੇ ਅਖਰੋਟ ਲੈਣ ਵਾਸਤੇ ਗੁਪਤਾ ਡਰਾਈ ਫਰੂਟ ਬਿੱਲੇ ਦੀ ਹੱਟੀ ਤੇ। ਅਖਰੋਟ ਤੇ ਬਦਾਮ ਬਾਈ ਜੀ ਹੋਲਸੇਲ ਰੇਟ ਤੇ ਮਿਲਦੇ ਆ ਇੱਥੇ। ਆਓ ਵੀ ਮਿੱਤਰੋ, ਚੱਲੀਏ ਦੁਕਾਨ ਦੇ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਕੀ ਕੀ ਪਿਆ ਬਾਈ ਹੁਣਾਂ ਕੋਲੇ। ਕੇਸਰ ਵਗੈਰਾ A to Z ਸਮਾਨ ਆ ਬਾਈ, ਜਿਹੜਾ ਕੋਈ ਮਰਜ਼ੀ ਲੈ। ਲਓ ਵੀ ਦੋਸਤੋ, ਮੈਂ ਤੇ ਜਿੰਦਰ ਖੜੇ ਆ ਜੀ ਬਿੱਲੇ ਬਾਈ ਦੀ ਹੱਟੀ ਦੇ ਅੰਦਰ, ਮਤਲਬ ਕਿ ਗੁਪਤਾ ਡਰਾਈ ਫਰੂਟ ਤੇ। ਲਓ ਵੀ, ਪਹਿਲੀ ਗੱਲ ਤਾਂ ਇਹ ਹੈ, ਨਾ ਹੀ ਮੈਂ ਕੋਈ ਪੇਡ ਪ੍ਰਮੋਸ਼ਨ ਕਰ ਰਿਹਾ, ਨਾ ਹੀ ਮੈਂ ਕੋਈ ਵੀਡੀਓ ਦੇ ਪੈਸੇ ਲਏ ਆ। ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਸਾਡੇ ਡਰਾਈਵਰ ਭਰਾਵਾਂ ਲਈ ਬਿੱਲੇ ਬਾਈ ਦੀ ਦੁਕਾਨ ਤੇ ਬਹੁਤ ਹੀ ਵਧੀਆ ਸਹੂਲਤਾਂ ਨੇ। ਜਦੋਂ ਕਾਨਵਾਈ ਲੱਗਦੀ ਹੈ ਤਾਂ ਡਰਾਈਵਰ ਭਰਾ ਸਾਡੇ ਜਦੋਂ ਆਪਦਾ ਖਾਣਾ ਪਾਣੀ ਬਣਾਉਂਦੇ ਆ ਤਾਂ ਸਾਨੂੰ ਪਾਣੀ ਦੂਰ ਨੇੜੋਂ ਲੈਣ ਜਾਣਾ ਪੈਂਦਾ ਏ, ਤੇ ਬਿੱਲੇ ਬਾਈ ਦੀ ਹੱਟੀ ਤੇ ਪਾਣੀ ਦੀ, ਬਾਥਰੂਮ ਦੀ ਬਹੁਤ ਵਧੀਆ ਸਹੂਲਤ ਹੈ ਜੀ। ਸਾਫ਼ ਸੁਥਰੇ ਬਾਥਰੂਮ ਇੱਥੇ ਅਵੇਲੇਬਲ ਹੈ। ਜਦੋਂ ਵੀ ਕਾਨਵਾਈ ਲੱਗਦੀ ਹੈ ਤਾਂ ਸਾਡੇ ਡਰਾਈਵਰ ਭਰਾਵਾਂ ਨੂੰ ਆਸੇ-ਪਾਸੇ ਘਰ ਹੋਣ ਦੇ ਕਰਕੇ ਘਰ ਘੁਰ ਬਣੇ ਹੋਏ ਆ, ਫੈਮਲੀਆਂ ਰਹਿੰਦੀਆਂ ਜੀ, ਪਰਿਵਾਰ ਰਹਿੰਦੇ ਆ ਤੇ ਬਹੁਤ ਦਿੱਕਤ ਆਉਂਦੀ ਆ। ਇਸ ਕਰਕੇ ਸਾਡੇ ਡਰਾਈਵਰ ਭਰਾ ਜਦੋਂ ਮਰਜ਼ੀ ਆ ਕੇ ਬਾਥਰੂਮ ਯੂਜ਼ ਕਰ ਸਕਦੇ ਆ। ਔਰ ਟੈਕਸੀ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਹੈ ਜੀ, ਟੈਕਸੀ ਡਰਾਈਵਰ ਭਰਾਵਾਂ ਲਈ ਵੀ ਬਹੁਤ ਵਧੀਆ ਸਹੂਲਤਾਂ ਨੇ ਇੱਥੇ ਬਿੱਲੇ ਬਾਈ ਦੀ ਹੱਟੀ ਤੇ। ਜਦੋਂ ਵੀ ਤੁਸੀਂ ਕੋਈ ਲੇਹ ਮਨਾਲੀ, ਇੱਧਰ ਲੇਹ ਦਾ ਜਾਂ ਸ੍ਰੀਨਗਰ ਦਾ ਟੂਰ ਲੈ ਕੇ ਆਉਂਦੇ ਹੋ ਤਾਂ ਜਰੂਰ ਵਿਜ਼ਿਟ ਕਰਕੇ ਜਾਈਓ ਜੀ ਬਿੱਲੇ ਬਾਈ ਦੀ ਹੱਟੀ ਤੇ। ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਪਿਆ ਬਿੱਲੇ ਬਾਈ ਦੀ ਹੱਟੀ ਤੇ। ਲਓ ਵੀ ਮਿੱਤਰੋ, ਆ ਪਿਆ ਜੀ ਅਖਰੋਟ, ਅਲੱਗ-ਅਲੱਗ ਰੇਟ ਆ ਜੀ। ਆ ਦੇਖੋ, ਟੋਕਰੀਆਂ ਦੇ ਵਿੱਚ ਸਾਰੇ ਅਖਰੋਟ ਪਏ ਆ, ਅਲੱਗ-ਅਲੱਗ ਕਿਸਮ ਦੇ ਅਖਰੋਟ ਆ ਜੀ ਤੇ ਇੱਕੋ ਸਾਈਜ਼ ਦੇ ਵੀ ਹੈਗੇ ਆ। ਤੇ ਆਹ ਰਾਜਮਾ ਪਏ ਆ ਜੀ, ਮਿਕਸ ਦਾਲਾਂ ਪਈਆਂ, ਆ ਵੀ ਅਖਰੋਟ ਹੈ ਤੇ ਕਿਸ਼ਮਿਸ਼ ਪਏ ਆ ਜੀ ਉੱਪਰ ਦੇਖੋ। ਤੇ ਆਹ ਸਾਰਾ ਸਮਾਨ ਮਤਲਬ ਕਿ ਡਰਾਈ ਫਰੂਟ ਦੇਖੋ ਇੰਨਾ ਕੁ ਪਿਆ ਨਾ, ਦਿਮਾਗ ਖਰਾਬ ਹੁੰਦਾ ਦੇਖ ਕੇ। ਆ ਇੱਧਰ ਪਏ ਜੀ ਅੰਜੀਰ, ਆ ਪੇਟੀਆਂ 'ਚ ਵੀ ਅਖਰੋਟ ਪਏ ਆ, ਅਲੱਗ-ਅਲੱਗ ਰੇਟ ਆ ਜੀ। ਹੋਲਸੇਲ ਦੀ ਦੁਕਾਨ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵਾ, ਜਦੋਂ ਮਰਜ਼ੀ ਤੁਸੀਂ ਆ ਕੇ ਵਿਜ਼ਿਟ ਕਰਕੇ ਜਾਇਓ, ਲੈ ਕੇ ਜਾਇਓ ਜੀ, ਬਹੁਤ ਵਧੀਆ ਸਮਾਨ ਆ। ਤੇਲ ਵੀ ਪਿਆ ਜੀ ਬਦਾਮਾਂ ਦਾ, ਜੇ ਕਿਸੇ ਨੇ ਲੈਣਾ ਹੋਵੇ ਤਾਂ। ਤੇ ਦੂਜੀ ਗੱਲ, ਕਈ ਭਰਾ ਸਾਡੇ ਜਿਹੜੇ ਕੇਸਰ ਦੇ ਚਾਹਵਾਨ ਹੁੰਦੇ ਆ ਜੀ, ਕੇਸਰ ਵੀ ਮਿਲੂਗਾ ਤੁਹਾਨੂੰ ਇੱਥੋਂ ਪੂਰਾ ਪਿਓਰ। ਬਾਕੀ ਤਾਂ ਕਈ ਜਿਹੜੇ ਰੋਡ ਤੇ ਵੇਚਦੇ ਆ ਹਨਾ, ਉਹ ਆਪਾਂ ਉਹਨਾਂ ਨੂੰ ਚਲੋ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਆਹ ਦੇਖੋ ਜੀ, ਬੈਟ ਵੀ ਪਏ ਨੇ ਇਹਨਾਂ ਕੋਲੇ, ਆਪਣੇ ਬੱਚਿਆਂ ਵਾਸਤੇ ਤੁਸੀਂ ਬੈਟ ਲੈ ਕੇ ਜਾ ਸਕਦੇ ਹੋ ਵਧੀਆ, ਜਿਨ੍ਹਾਂ ਨਾਲ ਉਹ ਲਾਉਣਗੇ ਚੌਕੇ ਛੱਕੇ, ਮਹਿੰਗੇ ਵੀ ਆ ਤੇ ਸਸਤੇ ਵੀ ਆ। ਤੇ ਲਓ ਵੀ ਮਿੱਤਰੋ, ਤੁਹਾਨੂੰ ਦੱਸਿਆ ਸੀ ਜਿੱਦਾਂ ਕਿ ਹੋਲਸੇਲ ਦਾ ਕੰਮ ਹੋਣ ਦੇ ਕਾਰਨ, ਆਹ ਦੇਖੋ ਜੀ ਕਿੰਨਾ ਮਾਲ ਬਾਈ ਨੇ ਸਟਾਕ ਰੱਖਿਆ ਹੋਇਆ ਡਰਾਈ ਫਰੂਟ ਦਾ ਗੱਟਿਆਂ ਦੇ ਵਿੱਚ। ਇੱਧਰ ਵੀ ਦੁਕਾਨ ਆ ਬਾਈ ਨਾਲ, ਇੱਧਰ ਵੀ ਡਰਾਈ ਫਰੂਟ ਹੀ ਪਿਆ ਜੀ ਗੱਟਿਆਂ ਦੇ ਵਿੱਚ, ਅਖਰੋਟ ਤੇ ਬਦਾਮ, ਹਰ ਤਰ੍ਹਾਂ ਦਾ ਸਮਾਨ ਜੋ ਇੱਥੋਂ ਮਿਲਦਾ ਜੀ, ਜਿਹੜਾ ਕਸ਼ਮੀਰ ਦੇ ਵਿੱਚ ਉੱਗਦਾ, ਮਤਲਬ ਕਿ ਡਰਾਈ ਫਰੂਟ ਤੇ ਬੈਟ ਇੱਥੇ ਬਣਦੇ ਆ, ਬੈਟ ਵੀ ਲੈ ਸਕਦੇ ਹੋ ਜੀ। ਆਹ ਰਹੀ ਜੀ ਗੁਪਤਾ ਡਰਾਈ ਫਰੂਟ ਬਿੱਲੇ ਬਾਈ ਦੀ ਹੱਟੀ, NH 44 ਦੇ ਉੱਤੇ ਸਥਿਤ ਆ ਜੀ, ਲੇਲੈਂਡ ਏਜੰਸੀ ਦੇ ਬਿਲਕੁਲ ਸਾਹਮਣੇ।
ਤੇ ਜਦੋਂ ਮਰਜ਼ੀ ਤੁਸੀਂ, ਟਰੱਕ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਆ ਬਾਈ, ਜਦੋਂ ਕਾਨਵਾਈ ਲੱਗਦੀ ਆ, ਘਰ ਵਾਸਤੇ ਬਦਾਮ ਅਖਰੋਟ ਲੈਣੇ ਹੋਣ ਤਾਂ ਤੁਸੀਂ ਜਦੋਂ ਮਰਜ਼ੀ ਗੁਪਤਾ ਡਰਾਈ ਫਰੂਟ ਤੇ ਬਿੱਲੇ ਦੀ ਹੱਟੀ ਤੇ ਆ ਸਕਦੇ ਹੋ। ਲਓ ਵੀ ਮਿੱਤਰੋ, ਅਸੀਂ ਵੀ ਲਏ ਆ ਅਖਰੋਟ ਤੇ ਬਦਾਮ, ਤੇ ਇੱਥੋਂ ਲੈ ਕੇ ਅਖਰੋਟ ਬਦਾਮ ਨਾਲੇ ਖਾਦੇ ਵੀ ਬਥੇਰੇ ਤੇ ਚਬਾਏ ਵੀ ਬਥੇਰੇ ਆ। ਖੜਾ ਬਿੱਲਾ ਬਾਈ, ਤੇ ਕਹਿੰਦੇ ਅਲਵਿਦਾ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਜਰੂਰ ਵਿਜ਼ਿਟ ਕਰਕੇ ਜਾਇਓ। ਆਹ ਲਏ ਆ ਜੀ ਆਪਾਂ ਅਖਰੋਟ, ਬਿਲਕੁਲ ਜਾਇਜ਼ ਰੇਟ ਲਾਇਆ ਆਪਾਂ ਨੂੰ। ਡਰਾਈਵਰ ਵੀਰਾਂ ਵਾਸਤੇ ਤਾਂ ਖਾਸ ਪ੍ਰਬੰਧ ਆ ਵੀਰੇ, ਡਿਸਕਾਊਂਟ ਵੀ ਆ ਤੇ ਹੋਲਸੇਲ ਦੀ ਇਹ ਦੁਕਾਨ ਆ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਓ ਵੀ ਮਿੱਤਰੋ, ਯਾਦ ਰੱਖਿਓ, ਗੁਪਤਾ ਡਰਾਈ ਫਰੂਟ ਬਿੱਲੇ ਦੀ ਹੱਟੀ, ਸ੍ਰੀਨਗਰ ਵਾਲੇ ਪਾਸੇ ਆਉਂਦੇ ਹੋਏ ਲਿਵਦਰੋ ਨਾਕੇ ਤੋਂ 2-2.5 ਕਿਲੋਮੀਟਰ ਪਹਿਲਾਂ ਲੇਲੜ ਦੀ ਏਜੰਸੀ ਦੇ ਬਿਲਕੁਲ ਸਾਹਮਣੇ NH 44 ਦੇ ਬਿਲਕੁਲ ਮੇਨ ਰੋਡ ਤੇ ਸਥਿਤ ਹੈ ਜੀ। ਸੋ ਸਾਰੇ ਡਰਾਈਵਰ ਵੀਰਾਂ ਨੂੰ, ਟੈਕਸੀ ਡਰਾਈਵਰ ਵੀਰਾਂ ਨੂੰ, ਟੂਰਿਸਟ ਭਰਾਵਾਂ ਨੂੰ ਬੇਨਤੀ ਹੈ ਜੀ, ਆਓ ਤੇ ਲੁੱਟ ਕੇ ਲੈ ਜਾਓ। ਤੇ ਲਓ ਵੀ ਮਿੱਤਰੋ, ਡਰਾਈਵਰ ਭਰਾਵਾਂ ਲਈ ਖਾਸ ਪ੍ਰਬੰਧ ਹੈ ਤੇ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰੋ like, follow. Love you all.